ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਦੇ ਵਿੱਚ ਨਾ ਮਤਲਬ ਕਿ ਜਿਹੜੇ ਬਾਗੀ ਹੈਗੇ ਨੇ, ਡਾਕੂ ਹੈਗੇ ਨੇ, ਜਿਨ੍ਹਾਂ ਨੇ ਲੋਕਾਂ ਲਈ ਕੰਮ ਕੀਤਾ, ਚਾਹੇ ਉਹ Jeouna mor ਸੀਗਾ, ਜੱਗਾ ਡਾਕੂ ਸੀ, Sucha soorma ਸੀ, ਉਹਨਾਂ ਬਾਰੇ ਫਿਲਮਾਂ ਵੀ ਬਣੀਆਂ ਨੇ ਅਤੇ ਬੱਚੇ ਵੀ ਜਾਣਦੇ ਨੇ, ਲੋਕ ਵੀ ਜਾਣਦੇ ਨੇ, ਪੁਰਾਣੇ ਲੋਕ ਵੀ ਜਾਣਦੇ ਨੇ। ਅਤੇ ਕਈ ਲੋਕ ਵੱਡੇ ਵੱਡੇ ਕੰਮ ਕੀਤੇ ਜਿਹਨਾਂ ਲੋਕਾਂ ਨੇ ਅਤੇ ਉਹ ਅਣਗੌਲੇ ਹੀ ਰਹਿ ਗਏ ਅਤੇ ਉਹਨਾਂ ਬਾਰੇ ਲੋਕ ਨਹੀਂ ਜਾਣਦੇ ਹੈਗੇ। ਅਤੇ ਇੱਕ ਨਾ Malwa ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਇੱਕ ਬਹੁਤ ਵੱਡਾ ਡਾਕੂ ਹੋਇਆ, ਵੈਲੀ ਹੋਇਆ, ਜਿਹੜਾ ਕਿ ਬਾਅਦ 'ਚੋਂ ਡਾਕੇ ਛੱਡ ਕੇ ਅਤੇ ਉਹ ਉਹਨਾਂ ਨੇ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕ ਕੇ ਉਹ Babber akali ਲਹਿਰ ਦੇ ਵਿੱਚ ਪੈ ਗਏ ਅਤੇ ਸ਼ਹੀਦ ਊਧਮ ਸਿੰਘ ਦੇ ਖਾਸ ਆੜੀ ਰਹੇ। ਅਤੇ ਅੱਜ ਉਹਨਾਂ ਬਾਰੇ ਗੱਲ ਕਰਨੀ ਹੈ, Babber ਕੁੰਡਾ ਸਿੰਘ Gaziana. Babber akali ਲਹਿਰ ਹੈ ਜਿਹੜੀ, ਇਹ ਉੱਨੀ ਸੌ ਵੀਹ 'ਚ ਜਦੋਂ ਇੱਕੀ ਦੇ ਵਿੱਚ ਨਨਕਾਣਾ ਸਾਹਿਬ ਦਾ ਸਾਕਾ ਹੋਇਆ ਅਤੇ ਉਸ ਤੋਂ ਬਾਅਦ Babber ਕਿਸ਼ਨ ਸਿੰਘ ਅਤੇ ਮਾਸਟਰ ਮੋਤਾ ਸਿੰਘ ਨੇ ਦੁਆਬੇ ਦੇ ਵਿੱਚ ਸ਼ੁਰੂ ਕੀਤੀ। ਅਤੇ ਇਹਦਾ ਜਿਹੜਾ ਜ਼ਿਆਦਾ ਪ੍ਰਭਾਵ ਖੇਤਰ ਰਿਹਾ ਹੈਗਾ, ਉਹ ਬੈਲਟ ਰਹੀ, ਉਹ ਦੁਆਬਾ ਰਿਹਾ ਆ। ਜਿੰਨੇ ਵੀ Babber ਹੋਏ ਨੇ, ਉਹ ਧੰਨਾ ਸਿੰਘ ਹੋਏ ਨੇ ਜਾਂ ਕੈਨੇਡਾ ਤੋਂ ਆ ਕੇ ਜਿਹੜੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਰਕਾਰ ਦੇ ਵਿਰੁੱਧ ਅਤੇ ਜੋ ਖਾਲਸਾ ਰਾਜ ਲਿਆਉਣ ਲਈ ਪਰਪੱਕ ਸੀਗੇ। ਅਤੇ ਉਹ ਜ਼ਿਆਦਾ ਜਿਹੜਾ Babber akali ਇੱਕ ਅਖਬਾਰ ਵੀ ਨਿਕਲਦਾ ਸੀਗਾ, ਉਹ ਵੀ ਦੁਆਬੇ ਦੇ ਵਿੱਚ ਨਿਕਲਦਾ ਸੀਗਾ। ਅਤੇ ਮਾਲਵੇ ਦੇ ਵਿੱਚ ਇਸ ਜਿਹੜੀ ਹੈਗਾ Malwa ਏਰੀਆ ਹੈਗਾ, ਇਹਦੇ ਵਿੱਚ ਘੱਟ ਪ੍ਰਭਾਵ ਰਿਹਾ ਅਤੇ ਉਹਦੇ ਵਿੱਚ ਵੀ ਥੋੜ੍ਹੇ ਜਿਹੇ Babber akali ਰਹੇ ਨੇ, ਕਿਉਂਕਿ ਸ਼ਹੀਦ ਊਧਮ ਸਿੰਘ ਜਿਨ੍ਹਾਂ ਨੇ ਜਲ੍ਹਿਆਂ ਵਾਲੇ ਬਾਗ ਦੇ ਇੱਕੀ ਸਾਲ ਬਾਅਦ ਅਤੇ ਯੂਕੇ ਦੇ ਵਿੱਚ ਜਾ ਕੇ ਲੰਡਨ ਦੇ ਵਿੱਚ ਜਨਰਲ ਡਵਾਇਰ ਮਾਰਿਆ, ਉਹ ਵੀ Babber akali ਅਕਾਲੀਆਂ ਦੇ ਵਿੱਚ ਰਹੇ। ਅਤੇ ਉਸ ਸਮੇਂ ਦੇ ਵਿੱਚ ਡਾਕੂ ਬਣਨ ਦਾ ਬਹੁਤ ਰਿਵਾਜ ਸੀਗਾ। ਡਾਕੂ ਕੋਈ ਗਰੀਬ ਘਰ ਦਾ ਨਹੀਂ ਬਣਦਾ ਸੀਗਾ, ਵੈਲੀ ਕੋਈ ਗਰੀਬ ਘਰ ਦਾ ਨਹੀਂ ਬਣਦਾ ਸੀਗਾ, ਉਹ ਚੰਗੀਆਂ ਜ਼ਮੀਨਾਂ ਦੇ ਮਾਲਕ ਹੁੰਦੇ ਸੀਗੇ, ਚਾਹੇ ਉਹ Jeouna mor ਆ, ਚਾਹੇ Sucha soorma, ਜੱਗਾ ਡਾਕੂ ਹੈ, ਖੁੱਲ੍ਹੀਆਂ ਜ਼ਮੀਨਾਂ ਸੀਗੀਆਂ। ਇਸੇ ਤਰੀਕੇ ਨਾਲ ਜਿਹੜਾ Gaziana ਪਿੰਡ ਹੈ, ਇਹ ਮੋਗੇ ਕੋਲ ਪੈਂਦਾ ਜਾਂ Nihal singh wala ਦੇ ਕੋਲ ਪੈਂਦਾ, ਮੋਗੇ ਦੇ ਕੋਲ, ਅਤੇ ਉੱਥੇ ਦਾ ਬਾਬਾ ਕੁੰਡਾ ਸਿੰਘ Gaziana ਹੋਇਆ। ਪੁਰਾਣੇ ਬਜ਼ੁਰਗ ਤਾਂ ਉਹਨਾਂ ਦਾ ਨਾਮ ਜਾਣਦੇ ਨੇ, ਨਵੀਂ ਪੀੜ੍ਹੀ ਨਹੀਂ ਜਾਣਦੀ ਹੈਗੀ। ਅਤੇ ਪਹਿਲਾਂ ਉਹ ਡਾਕੇ ਮਾਰਦੇ ਹੁੰਦੇ ਸੀਗੇ, ਮਤਲਬ ਉਹਨਾਂ ਨੇ ਡਾਕੇ ਮਾਰਨੇ ਤਕੜੇ ਜਿਹੜੇ ਅਮੀਰ ਨੇ, ਜਗੀਰਦਾਰ ਨੇ ਜਾਂ ਜਿਹੜੇ ਮਹਾਜਨ ਜਿਹੜੇ ਆੜ੍ਹਤ ਦਾ ਕੰਮ ਕਰਦੇ ਸੀਗੇ, ਉਹਨਾਂ ਦੇ ਘਰੇ ਡਾਕਾ ਮਾਰਨਾ। ਡਾਕਾ ਮਾਰ ਕੇ ਜੋ ਪੈਸਾ ਸੀਗਾ ਕੁਛ ਆਪ ਰੱਖ ਲੈਣਾ ਅਤੇ ਬਾਕੀ ਗਰੀਬਾਂ ਦੇ ਵਿੱਚ ਵੰਡ ਦੇਣਾ। ਅਤੇ ਸਭ ਤੋਂ ਪਹਿਲਾਂ ਜਿਹੜੇ ਜਿੱਥੋਂ ਕੁੰਡਾ ਸਿੰਘ Gaziana ਦਾ ਜੀਵਨ ਸ਼ੁਰੂ ਹੋਇਆ, ਉਹ Gaziana ਪਿੰਡ ਦੇ ਵਿੱਚ ਸ਼ਰੀਕੇ ਦੇ ਵਿੱਚ ਲਾਗ ਡਾਟ ਹੁੰਦੀ ਹੈ ਅਤੇ ਸ਼ਰੀਕੇ ਦੇ ਵਿੱਚ ਗਾਜੀਆਣੇ ਮਤਲਬ ਕਿ ਜਿਹੜੇ ਕੁੰਡਾ ਸਿੰਘ ਦੇ ਚਾਚਾ ਸੀਗਾ ਬਿਸ਼ਨ ਸਿੰਘ, ਉਹਦੇ ਸੱਤ ਮੁੰਡੇ ਸੀਗੇ ਅਤੇ ਉਹ ਇਲਾਕੇ ਦੇ ਵਿੱਚ ਖਾਸਾ ਨਾਮ ਰੱਖਦਾ ਸੀਗਾ। ਅਤੇ ਉਹਨੇ ਉਹ ਗਰੀਬਾਂ ਨੂੰ ਤੰਗ ਵੀ ਬਹੁਤ ਕਰਦਾ ਸੀਗਾ, ਜਿਹੜੇ ਮਤਲਬ ਕਿ ਦਲਿਤ ਪਰਿਵਾਰ ਸੀਗੇ, ਉਹਨਾਂ ਤੋਂ ਖੇਤਾਂ 'ਚੋਂ ਕੰਮ ਕਰਾ ਲੈਣਾ, ਪੈਸੇ ਨਾ ਦੇਣੇ ਅਤੇ ਹਰੇਕ ਨਾਲ ਧੱਕਾ ਕਰਨਾ। ਅਤੇ ਉਹ ਮਤਲਬ ਕਿ ਪਰਿਵਾਰ ਸੀਗਾ ਜਿਹੜਾ, ਉਹ ਕੁੰਡਾ ਸਿੰਘ ਦੇ ਪਰਿਵਾਰ ਨਾਲ ਵੀ ਲੱਗਦਾ ਸੀਗਾ। ਕੁੰਡਾ ਸਿੰਘ ਸਾਰੇ ਹੀ ਬਾਈ ਤੇਈ ਕੁ ਸਾਲ ਦਾ ਸੀਗਾ ਅਤੇ ਇੱਕ ਵਾਰ ਉੱਥੇ ਉਹ ਲੜਾਈ ਹੋਈ ਬੜੀ ਜੰਮ ਕੇ ਪਿੰਡ ਦੇ ਵਿੱਚ, ਅਤੇ ਕੁੰਡਾ ਸਿੰਘ ਅਤੇ ਦੋਹੇ ਪਰਿਵਾਰਾਂ ਦੀ ਲੜਾਈ ਹੋਈ ਅਤੇ ਕੁੰਡਾ ਸਿੰਘ ਦਾ ਦੋਸਤ ਸੀਗਾ ਜੀਤ ਸਿੰਘ। ਜੀਤ ਸਿੰਘ ਨਾਲ ਹੀ ਰਹਿੰਦਾ ਹੁੰਦਾ ਸੀ ਕੁੰਡਾ ਸਿੰਘ ਦੇ। ਉਦੋਂ ਕੁੰਡਾ ਸਿੰਘ ਮਤਲਬ ਕਿ ਹਜੇ ਮਤਲਬ ਕਿ ਇੰਨਾ ਲੋਕ ਨਹੀਂ ਜਾਣਦੇ ਸੀਗੇ ਕੁੰਡਾ ਸਿੰਘ ਨੂੰ। ਕੁੰਡਾ ਸਿੰਘ ਤੋਂ ਚਾਚੇ ਦਾ ਕਤਲ ਹੋ ਜਾਂਦਾ ਬਿਸ਼ਨ ਸਿੰਘ ਦਾ। ਜਦੋਂ ਮਤਲਬ ਕਿ ਗੋਲੀ ਜੀਤ ਸਿੰਘ ਮਾਰਦਾ, ਉਹਦਾ ਦੋਸਤ ਮਾਰਦਾ, ਲੜਾਈ ਦੇ ਵਿੱਚ ਸਾਰੇ ਪਰ ਦੋਹੇ ਪਰਿਵਾਰ ਲੜਦੇ ਨੇ, ਸੋਟੀਆਂ ਡਾਂਗੇ ਟਕੂਏ ਚੱਲਦੇ ਨੇ, ਅਤੇ ਉਹ ਜਿਹੜਾ ਦੋਸ਼ ਆ ਉਹ ਕੁੰਡਾ ਸਿੰਘ Gaziana ਅਤੇ ਜੀਤ ਸਿੰਘ ਪਰ ਲੱਗ ਗਿਆ, ਜਿਹੜਾ ਉਹਦਾ ਦੋਸਤ ਸੀਗਾ। ਉਸ ਤੋਂ ਬਾਅਦ ਦੋਵੇਂ ਭੱਜ ਜਾਂਦੇ ਨੇ। ਭੱਜੇ ਹੋਏ ਕਦੇ ਕਿਤੇ ਲੁਕਦੇ ਨੇ, ਕਦੇ ਕਿਤੇ ਲੁਕਦੇ ਨੇ। ਅਤੇ ਕੁੰਡਾ ਸਿੰਘ ਦਾ ਇੱਕ ਦੋਸਤ ਹੁੰਦਾ ਅਮਰ ਸਿੰਘ। ਅਮਰ ਸਿੰਘ ਕੁੰਡਾ ਸਿੰਘ ਨੂੰ ਕਹਿੰਦਾ ਕਿ ਮੈਂ ਤੈਨੂੰ ਆਪਣੇ ਮਾਮੇ ਦੇ ਘਰ ਪਿੰਡ ਦੇ ਵਿੱਚ ਛੱਡ ਆਉਂਦਾ ਵੀ ਉੱਥੇ ਨਾ ਤਾਂ ਪੁਲਿਸ ਆਊਗੀ ਨਾ ਤੈਨੂੰ ਕੋਈ ਫੜ ਸਕਦਾ। ਅਤੇ ਜੀਤ ਹੋ ਗਿਆ ਅਲੱਗ ਉੱਥੋਂ, ਅਤੇ ਕੁੰਡਾ ਸਿੰਘ ਨੂੰ ਅਮਰ ਸਿੰਘ ਆਪਣੇ ਮਾਮੇ ਦੇ ਘਰ ਲੈ ਗਿਆ ਅਤੇ ਮਾਮੇ ਨੇ ਬੜੀ ਆਓ ਭਗਤ ਕੀਤੀ, ਖਾਣ ਨੂੰ ਵਧੀਆ ਰੋਟੀ ਪਾਣੀ, ਬਿਸਤਰਾ ਚੁਬਾਰੇ ਦੇ ਵਿੱਚ ਲਾ ਤਾ। ਅਤੇ ਨਾਲ ਦੀ ਨਾਲ ਉਹ Nihal singh wala ਜਿਹੜਾ ਥਾਣਾ ਆ ਉੱਥੇ ਜਾ ਕੇ ਮੁਖਬਰੀ ਕਰਿਆ ਆ ਕਿ ਕੁੰਡਾ ਸਿੰਘ ਸਾਡੇ ਮਾਮੇ ਦੇ ਘਰੇ ਹੈਗਾ, ਤੁਸੀਂ ਜਾ ਕੇ ਫੜ ਲਓ। ਅਤੇ ਥਾਣੇਦਾਰ ਸੀਗਾ ਬੁੱਢਾ ਖਾਂ। ਬੁੱਢਾ ਖਾਨ ਨੇ ਜਾ ਕੇ ਨਾਲ ਆਪਣੀ ਗਾਰਦ ਲਿਜਾ ਕੇ ਘੇਰਾ ਪਾ ਲਿਆ ਘਰ ਨੂੰ। ਅਤੇ ਕੁੰਡਾ ਸਿੰਘ ਕੋਲ ਅਸਲਾ ਸੀਗਾ, ਬੰਦੂਕ ਸੀਗੀ ਅਤੇ ਉਹ ਥੋੜ੍ਹੇ ਬਹੁਤੇ ਫਾਇਰ ਸੀਗੇ ਉਹਨਾਂ ਨੇ ਕੀਤੇ। ਅਤੇ ਫਿਰ ਕੁੰਡਾ ਸਿੰਘ ਮਤਲਬ ਘੇਰਾ ਪਾਇਆ ਤਾਂ ਕੁੰਡਾ ਸਿੰਘ ਨੇ ਤਿੰਨ ਸ਼ ਦੋ ਸ਼ਰਤਾਂ ਰੱਖੀਆਂ ਵੀ ਇੱਕ ਤਾਂ ਮੇਰੇ ਹੱਥ ਕੜੀ ਨਾ ਲਾਈ ਜਾਵੇ, ਇੱਕ ਮੇਰੇ ਨਾਲ ਗਾਲੀ ਗਲੋਚ ਨਾ ਕੀਤਾ ਜਾਵੇ, ਮੈਨੂੰ ਫੜਿਆ ਨਾ ਜਾਵੇ, ਮੈਂ ਆਪਣੇ ਆਪ ਚੱਲਦਾ ਥਾਣੇ। ਉਹ ਥਾਣੇ ਲੈ ਗਏ। ਥਾਣੇ ਫਿਰ ਉਹ ਬਿਸ਼ਨ ਦੇ ਜਿਹੜੇ ਉਹਦੇ ਚਾਚੇ ਦਾ ਮੁੰਡਾ ਸੀਗਾ, ਉਹਨੇ ਹਾਂਜੀ ਉਹ ਕੀਤੀ, ਸ਼ਨਾਖਤ ਕੀਤੀ ਵੀ ਹਾਂਜੀ ਇਹਨੇ ਮੇਰਾ ਬਾਪ ਮਾਰਿਆ ਹੈਗਾ। ਅਤੇ ਫਿਰ ਪੁਲਿਸ ਨੇ ਉਹਨਾਂ ਨੂੰ ਭੇਜਤਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ। ਫਿਰੋਜ਼ਪੁਰ ਜੀਤ ਫੜ ਲਿਆ ਪੁਲਿਸ ਨੇ, ਉਹ ਵੀ ਉੱਥੇ ਭੇਜਤਾ। ਅਤੇ ਉੱਥੇ ਫਿਰ ਮਤਲਬ ਕਿ ਕੁੰਡਾ ਸਿੰਘ ਦਾ ਚੰਗਾ ਨਾਮ ਸੀਗਾ ਅਤੇ ਉਹਨਾਂ ਨੇ ਕੁੰਡਾ ਸਿੰਘ ਨੇ ਵੀਹ ਸਾਲ ਹੀ ਹੋ ਗਈ ਉਹਨਾਂ ਨੂੰ, ਕੁੰਡਾ ਸਿੰਘ ਨੂੰ ਸਜ਼ਾ ਕੋਰਟ ਨੇ ਕਰਤੀ, ਲੁਧਿਆਣਾ ਕੋਰਟ ਨੇ। ਅਤੇ ਤਿੰਨ ਸਾਲ ਉਹਨਾਂ ਨੇ ਲਾਏ ਫਿਰੋਜ਼ਪੁਰ ਜੇਲ੍ਹ ਦੇ ਵਿੱਚ। ਉਸ ਤੋਂ ਬਾਅਦ ਟਰਾਂਸਫਰ ਹੋ ਗਏ ਮਲੇਰਕੋਟਲੇ। ਮਰੇ ਮਲੇਰਕੋਟਲੇ ਕੁੰਡਾ ਸਿੰਘ ਫਿਰ ਬਾਣੀ ਨਾਲ ਜੁੜ ਗਿਆ, ਨਾਮ ਸਿਮਰਨ ਨਾਲ ਕਹਿ ਲਓ, ਬਾਣੀ ਨਾਲ ਕਹਿ ਲਓ, ਵੀ ਪਾਠ ਕਰਨ ਲੱਗ ਗਿਆ। ਉੱਥੇ ਗੁਰਸਿੱਖ ਪਿਆਰੇ ਸੀਗੇ ਕੈਦੀ, ਉਮਰ ਕੈਦ ਹੋਈ ਹੋਈ ਸੀ ਉਹਨਾਂ ਨੂੰ, ਉਹਨਾਂ ਨੇ ਚਲੋ ਇੱਧਰ ਨੂੰ ਲਾ ਲਿਆ ਉਹਨਾਂ ਨੂੰ। ਅਤੇ ਨਾਲ ਦੀ ਨਾਲ ਕੁੰਡਾ ਸਿੰਘ ਫਿਰ ਚੰਗਾ ਉੱਥੇ ਪੁਲਿਸ ਦੇ ਵਿੱਚ ਵੀ ਚੰਗਾ ਨਾਮ ਬਣਿਆ। ਅਤੇ ਕਿਉਂਕਿ ਉਹ ਲੜਾਈ ਬਹੁਤ ਮਸ਼ਹੂਰ ਹੋਈ ਸੀ Gaziana ਵਾਲੀ, ਜਿਹੜੀ ਉਹ ਗੋਲੀ ਚੱਲੀ ਸੀਗੀ, ਚਾਚਾ ਬਿਸ਼ਨ ਸਿੰਘ ਦਾ ਕੁੰਡਾ ਸਿੰਘ ਨੇ ਕਤਲ ਕੀਤਾ, ਜੀਤ ਨੇ ਕੀਤਾ। ਅਤੇ ਜੀ ਉਹ ਫਿਰ ਕੁੰਡਾ ਸਿੰਘ ਸੀਗਾ ਜਿਹੜੇ ਇੱਕ ਦਿਨ ਮੌਕਾ ਮਿਲਿਆ ਕਿ ਜੇਲ੍ਹ ਤੋੜਨ ਦਾ ਮੌਕਾ ਮਿਲ ਗਿਆ। ਮੀਂਹ ਪੈਂਦਾ ਸੀਗਾ, ਮੀਂਹ ਪੈਂਦਾ ਸੀਗਾ ਅਤੇ ਕੁੰਡਾ ਸਿੰਘ ਨੇ ਉੱਥੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ ਵੀ ਆਪਾਂ ਨੇ ਭੱਜ ਜਾਣਾ। ਜੀਤ ਸੀਗਾ ਨਾਲ, ਫਜ਼ਲਾ ਘੁੰਮਣ ਸੀਗਾ, ਜਿਹੜੇ ਚੋਟੀ ਦੇ ਬਦਮਾਸ਼ ਸੀਗੇ, ਵੈਲੀ ਸੀਗੇ। ਅਤੇ ਕੁੰਡਾ ਸਿੰਘ ਨੇ ਉੱਥੇ ਬਾਕੀਆਂ ਨੂੰ ਕਿਹਾ ਕਿ ਜਿਹਨੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਹੋਈ ਹੈ ਸਿਰਫ ਉਹੀ ਭੱਜਣਗੇ, ਜਿਹੜੇ ਛੋਟੀ ਮੋਟੀ ਕੈਦ ਆ ਤਿੰਨ ਸਾਲ ਦੀ, ਚਾਰ ਸਾਲ ਦੀ, ਵੀ ਇਹ ਨਹੀਂ ਅਸੀਂ ਲੈ ਕੇ ਜਾਣੇ ਹੈਗੇ, ਬਾਕੀ ਸਾਰੇ ਸਾਡੇ ਨਾਲ ਆ ਜਾਓ, ਆਪਾਂ ਨੇ ਇਕੱਠੇ ਹਮਲਾ ਬੋਲਣਾ। ਅਤੇ ਮੀਂਹ ਪੈ ਰਿਹਾ ਸੀਗਾ ਅਤੇ ਜਿਹੜਾ ਮੇਨ ਗੇਟ ਸੀਗਾ ਉੱਥੇ ਸੰਤਰੀ ਖੜ੍ਹੇ ਸੀਗੇ, ਦੋ ਤਿੰਨ ਖੜ੍ਹੇ ਸੀਗੇ, ਅਤੇ ਇਹਨਾਂ ਨੇ ਜਾ ਕੇ ਪਹਿਲਾਂ ਉਹ ਕਾਬੂ ਕੀਤੇ ਕਿਉਂਕਿ ਖੁੱਲ੍ਹੇ ਸੀਗੇ ਉਸ ਸਮੇਂ, ਮੀਂਹ ਪੈ ਰਿਹਾ ਸੀਗਾ, ਸ਼ਾਮ ਦਾ ਸਮਾਂ ਸੀਗਾ। ਉਸ ਤੋਂ ਬਾਅਦ ਕੁੰਡਾ ਸਿੰਘ ਕਹਿੰਦਾ ਵੀ ਜਾ ਕੇ ਜਿੰਨਾ ਵੀ ਅਸਲਾ ਖਾਨਾ ਹੈ ਉੱਥੇ ਅਸਲਾ ਲਿਆਓ ਚੱਕ ਕੇ, ਜਿੰਨੇ ਵੀ ਬੰਦੂਕਾਂ ਨੇ ਚੱਕ ਲਓ, ਲੋੜ ਆਪਾਂ ਨੂੰ। ਅਤੇ ਉਹ ਸਾਰੇ ਜਣੇ ਉੱਥੇ ਗਏ, ਪੁਲਿਸ ਦੀਆਂ ਗਿਆਰਾਂ ਜਣੇ ਭੱਜੇ ਸੀਗੇ ਜੇਲ੍ਹ 'ਚੋਂ, ਗਿਆਰਾਂ ਜਣੇ ਚੰਗਾ ਅਸਲਾ ਲਿਆਇਆ, ਹੱਥ ਕੜੀਆਂ ਬੇੜੀਆਂ ਲੱਗੀਆਂ ਹੋਈ ਸੀਗੀਆਂ। ਉਹ ਫਿਰ ਤੁਰਦੇ ਤਰਾਉਂਦੇ ਨਾਲ ਅਸਲਾ ਲਿਆ, ਬੰਦੂਕਾਂ ਬੰਦਾਖਾਂ ਲਈਆਂ, ਥ੍ਰੀ not three ਦੀਆਂ ਸੀਗੀਆਂ, ਅਤੇ ਗੰਨੇ ਦੇ ਖੇਤਾਂ ਵਿੱਚ ਲੁੱਕ ਗਏ, ਚਰੀ 'ਚ ਲੁੱਕ ਗਏ ਕੁਛ। ਅਤੇ ਭੁੱਖ ਲੱਗੀ ਅਤੇ ਹੌਲੀ ਹੌਲੀ ਜਾ ਕੇ ਇੱਕ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ ਲੁਹਾਰ ਲੱਭਿਆ ਅਤੇ ਉੱਥੇ ਫਿਰ ਉਹਨਾਂ ਨੇ ਉਹ ਆਪਣੇ ਹੱਥ ਕੜੀਆਂ ਉਹ ਕਰੀਆਂ। ਉਸ ਤੋਂ ਬਾਅਦ ਕੁੰਡਾ ਸਿੰਘ ਨਿਡਰ ਹੋ ਗਿਆ, ਸਰਕਾਰ ਦੇ ਵਿਰੁੱਧ ਬਾਗੀ ਬਣ ਗਿਆ, ਬਗਾਵਤ ਕੀਤੀ ਅਤੇ ਬਹੁਤ ਕਤਲ ਕੀਤੇ, ਬਹੁਤ ਡਾਕੇ ਮਾਰੇ ਉਹਨਾਂ ਨੇ। ਉਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਰਕਾਰ ਨੇ ਉਹਨਾਂ ਦੇ ਉੱਤੇ ਹੋਰ ਜ਼ਿਆਦਾ ਨਾਮ ਵਧਾ ਤਾ। ਸਰਕਾਰ ਉਹਨਾਂ ਨੂੰ ਲੱਭਣ ਲਈ ਇਸ਼ਤਿਹਾਰ ਵੀ ਲਵਾਏ ਮੋਗੇ ਏਰੀਏ ਦੇ ਵਿੱਚ, ਨਿਹਾਲ ਸਿੰਘ ਵਾਲੇ ਤਹਿਸੀਲ ਦੇ ਵਿੱਚ, ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ। ਕੁੰਡਾ ਸਿੰਘ ਨੇ ਕਈ ਪਿੰਡਾਂ ਦੇ ਵਿੱਚ ਡਾਕੇ ਮਾਰੇ, ਟੂਸੇ ਮਾਰਿਆ ਡਾਕਾ, ਪੱਤੋ ਮਾਰਿਆ, ਇੱਕ ਟੂਸੇ ਤਿੰਨ ਕਤਲ ਹੋਏ ਸੀਗੇ। ਉਹ ਬੜਾ ਤਕੜਾ ਪਰਿਵਾਰ ਸੀਗਾ ਜਗੀਰਦਾਰਾਂ ਦਾ, ਅਤੇ ਉੱਥੇ ਕੁੰਡਾ ਸਿੰਘ ਦੇ ਨਾਲ ਜੀਤ ਸੀਗਾ ਅਤੇ ਫਜ਼ਲਾ ਘੁੰਮਣ ਸੀਗਾ। ਉਹਨਾਂ ਨੇ ਜਾ ਕੇ ਕਿਹਾ ਵੀ ਕਿ ਸਾਨੂੰ ਬਸ ਸਾਨੂੰ ਮਤਲਬ ਕਿ ਪੈਸਾ ਚਾਹੀਦਾ, ਅਸੀਂ ਮਤਲਬ ਕਿ ਹਥਿਆਰ ਖਰੀਦਣੇ ਨੇ ਕੁਛ, ਸਾਨੂੰ ਲੋੜ ਹੈਗੀ ਪੈਸੇ ਦੀ। ਤਾਂ ਉਹਨਾਂ ਨੇ ਅੱਗੇ ਤਕੜੇ ਸੀਗੇ, ਉਹਨਾਂ ਨੇ ਵੀ ਗੋਲੀ ਚਲਾਤੀ, ਤਾਂ ਉਹ ਫਿਰ ਤਿੰਨ ਜਣੇ ਮਾਰੇ ਗਏ ਸੀ, ਪਰ ਉਹਨਾਂ ਨੇ ਲੁੱਟ ਲਿਆਂਦਾ ਸੀਗਾ ਉੱਥੇ ਤੋਂ। ਅਤੇ ਟੂਸੇ ਪਿੰਡ ਡਾਕਾ ਮਾਰਿਆ, ਭੋਡੀਪੁਰ ਮਾਰਿਆ, ਹਠੂਰ ਮਾਰਿਆ, ਦੁਆਨੀ ਪਿੰਡ, ਕਈ ਤੁੱਲੇਵਾਲ, ਬਹੁਤ ਤਕੜੇ ਤਕੜੇ ਡਾਕੇ ਮਾਰੇ। ਹਠੂਰ ਬਹੁਤ ਤਕੜਾ ਮਹਾਜਨਾਂ ਦੇ ਮਾਰਿਆ ਸੀਗਾ ਡਾਕਾ ਬਾਬਾ ਕੁੰਡਾ ਸਿੰਘ Gaziana ਨੇ। ਉਸ ਤੋਂ ਬਾਅਦ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਧੁੰਮ ਪੈ ਗਈ ਅਤੇ ਬਾਗੀ ਸੀਗੇ ਸਰਕਾਰ ਦੇ। ਇੱਕ ਦਿਨ ਜੰਗਲ ਦੇ ਵਿੱਚ ਬੈਠੇ ਸੀਗੇ, ਅਤੇ ਕਿਉਂਕਿ ਬਾਗੀਆਂ ਦਾ ਜਿਹੜਾ ਟਿਕਾਣਾ ਹੁੰਦਾ ਉਹ ਜੰਗਲੇ ਹੁੰਦਾ ਜਾਂ ਖੇਤ ਹੁੰਦੇ ਨੇ, ਚਰੀ ਹੋ ਗਈ, ਗੰਨਾ ਹੋ ਗਿਆ। ਉੱਥੇ ਉਹਨਾਂ ਨੂੰ ਇੱਕ ਪਿੰਡ ਦਾ ਮਰਾਸੀ ਮਿਲਿਆ ਅਤੇ ਉੱਥੇ ਗੱਲ ਚੱਲ ਪਈ। ਉਹ ਕਹਿੰਦਾ, ਮਰਾਸੀ ਕਹਿੰਦਾ ਵੀ ਜੇ ਤੁਸੀਂ ਐਡੇ ਹੀ ਆਪਣੇ ਆਪ ਨੂੰ ਕਹਾਉਂਦੇ ਆ ਨਾ ਚੋਟੀ ਦੇ ਬੈਲੀ, Babber ਕਹਾਉਂਦੇ ਜਾਂ ਬੈਲੀ ਕਹਾਉਂਦੇ ਆ, ਵੀ ਉਹ ਗਰੀਬ ਹੈ ਸਾਡੇ ਪਿੰਡ 'ਚ ਮੀਆਂ ਸਿੰਘ, ਵੀ ਉਹਦੀਆਂ ਦੋ ਕੁੜੀਆਂ ਨੇ ਅੰਮ੍ਰਿਤਧਾਰੀ ਨੇ, ਵੀ ਉਹਨਾਂ ਨੂੰ ਨਾ ਸਾਡੇ ਪਿੰਡ ਦੇ ਜਗੀਰਦਾਰ ਨੇ ਸਰਜਾ ਅਤੇ ਗਰਜਾ, ਉਹ ਉਹਨਾਂ ਨੇ ਧੱਕੇ ਨਾਲ ਮੀਆਂ ਸਿੰਘ ਨੂੰ ਕਿਹਾ ਵੀ ਆਪਣੀ ਕੁੜੀ ਦਾ ਵਿਆਹ ਸਾਡੇ ਮੁੰਡਿਆਂ ਨਾਲ ਕਰ ਦੇ। ਅਤੇ ਉਹ ਮੁਸਲਮਾਨ ਨੇ, ਜਗੀਰਦਾਰ ਨੇ। ਮੀਆਂ ਸਿੰਘ ਵਿਚਾਰਾ ਗਰੀਬ ਮਿਸਤਰੀ ਹੈ, ਤਰਖਾਣ ਆ, ਉਹਦੇ ਦੋ ਕੁੜੀਆਂ ਕੁੜੀਆਂ ਨੇ, ਬਹੁਤ ਬਾਣੀ ਸਿਮਰਨ ਅੰਮ੍ਰਿਤਧਾਰੀ ਕੁੜੀਆਂ ਨੇ। ਕੁੜੀਆਂ ਮੰਨਦੀਆਂ ਹੈ ਨਹੀਂ, ਮੀਆਂ ਸਿੰਘ ਵੀ ਨਹੀਂ ਮੰਨਦਾ। ਪਰ ਉਹਨੇ ਹੁਣ ਕੀ ਕੀਤਾ ਆ, ਜਿਹੜੇ ਗਰਜਾ ਤੇ ਸਰਜਾ ਆ ਪਿੰਡ ਦੇ ਵਿੱਚ ਚੌਂਕੀ ਬਿਠਾਲ ਤੀ, ਆਪਣੇ ਗੁੰਡੇ ਬਿਠਾਲ ਤੇ ਵੀ ਉਹ ਨਿਕਲ ਨਾ ਸਕਣ ਪਿੰਡ ਦੇ ਵਿੱਚੋਂ।
ਮੀਆਂ ਸਿੰਘ ਨੂੰ ਬੜਾ ਗੁੱਸਾ ਚੜ੍ਹਿਆ ਸੁਣ ਕੇ। ਉਹ ਕਹਿੰਦਾ ਵੀ ਮਰਾਸੀ ਨੂੰ ਕਹਿੰਦਾ ਵੀ ਤੂੰ ਜਾ ਕੇ ਨਾ ਮੀਆਂ ਸਿੰਘ ਨੂੰ ਸੁਨੇਹਾ ਦੇ ਦੇ ਵੀ ਤੂੰ ਵਿਆਹ ਦਾ ਦਿਨ ਰੱਖ ਲਾ, ਵੀ ਕੋਈ ਨਹੀਂ ਅਸੀਂ ਆਉਂਗੇ, ਕੋਈ ਗੱਲ ਨਹੀਂ। ਅਤੇ ਮਰਾਸੀ ਨੇ ਜਾ ਕੇ ਮੀਆਂ ਸਿੰਘ ਨੂੰ ਕਿਹਾ ਵੀ ਮੈਨੂੰ ਕੁੰਡੇ Gaziana ਵਾਲਾ ਕੁੰਡਾ ਸਿੰਘ ਮਿਲਿਆ ਸੀਗਾ, ਉਹਨੇ ਸੁਨੇਹਾ ਦਿੱਤਾ ਵੀ ਤੂੰ ਕੁੜੀਆਂ ਦੇ ਵਿਆਹ ਦੀ ਤਰੀਕ ਰੱਖ ਲਾ, ਵੀ ਵਿਆਹ ਰੱਖ ਲਾ, ਕੋਈ ਗੱਲ ਨਹੀਂ, ਵੀ ਅਸੀਂ ਕਰਦੇ ਹਾਂ ਕੁਛ, ਕੋਈ ਗੱਲ ਨਹੀਂ। ਅਤੇ ਮੀਆਂ ਸਿੰਘ ਨੇ ਜੀ ਗਰੀਬ ਬੰਦਾ ਸੀਗਾ, ਵਿਆਹ ਦਾ ਤਰੀਕ ਰੱਖ ਲਈ ਅਤੇ ਜੀਤ ਹੋ ਗਿਆ, ਕੁੰਡਾ ਸਿੰਘ ਹੋ ਗਿਆ, ਦੋ ਸਾਥੀ ਹੋਰ ਸੀਗੇ, ਫੌਜੀਆਂ ਦੀ ਵਰਦੀ ਪਾ ਕੇ ਕੁੰਡਾ ਮੀਆਂ ਸਿੰਘ ਦੇ ਘਰ ਆ ਗਏ। ਮੀਆਂ ਸਿੰਘ ਨੇ ਵੀ ਪਛਾਣ ਲਏ ਉਹ, ਪਛਾਣੇ ਹੋਏ ਜੀ ਉਹ ਬੈਠਕ ਦੇ ਵਿੱਚ ਬਹਿ ਗਏ, ਕੱਚੀ ਲੱਪੀ ਹੋਈ ਬੈਠਕ, ਸਬਾਤਾਂ ਹੁੰਦੀ ਸੀਗੀ ਜਿਵੇਂ ਆਪਣੀਆਂ ਬੰਦੂਕਾਂ ਸੀਗੀਆਂ ਕੋਲ, ਅਸਲਾ ਸੀਗਾ, ਲੋਕਾਂ ਦੇ ਭਾਣੇ ਫੌਜੀ ਆ। ਅਤੇ ਉੱਧਰ ਬਰਾਤ ਆ ਗਈ ਜੀ, ਬਰਾਤ ਦਾ ਦਿਨ ਆ ਗਿਆ, ਢੋਲ ਵੱਜ ਰਹੇ ਸੀਗੇ, ਬਾਜੇ ਵੱਜ ਰਹੇ ਸੀਗੇ, ਸਰਜਾ ਗਰਜਾ ਦੋਹੇ ਮੁੰਡੇ ਨਾਲ ਬਰਾਤੀ। ਅਤੇ ਬਸ ਫਿਰ ਜਦੋਂ ਉਹ ਜੀ ਉੱਥੇ ਪਹੁੰਚੇ, ਚਾਰਾਂ ਜਣਿਆਂ ਨੇ ਫਾਇਰਿੰਗ ਕਰਤੀ ਅਤੇ ਵੀਹ ਜਣੇ ਮਾਰਤੇ, ਦੋ ਮੁੰਡੇ ਮਾਰਤੇ, ਦੋਹੇ ਉਹ ਮਾਰਤੇ, ਸਰਜਾ ਗਰਜਾ ਮਾਰਤੇ। ਅਤੇ ਇਹ ਗੱਲ ਬਹੁਤ ਫੇਮਸ ਹੋਈ ਵੀ ਕਿਵੇਂ ਕੁੰਡਾ ਸਿੰਘ ਨੇ ਦੋ ਗਰੀਬ ਧੀਆਂ ਬਚਾਈਆਂ ਮੁਸਲਮਾਨਾਂ ਤੋਂ, ਮਤਲਬ ਕਿ ਜਿਹੜੇ ਇੱਕ ਰਜਵਾੜੇ ਸੀਗੇ, ਰਜਵਾੜਾ ਸ਼ਾਹੀ ਵਾਲੇ ਜਿਹੜੇ ਸੀਗੇ। ਜਦੋਂ ਗੋਲੀ ਚੱਲੀ ਤਾਂ ਫਿਰ ਮੀਆਂ ਸਿੰਘ ਨੇ ਉਹਨਾਂ ਨੂੰ ਮਤਲਬ ਕਿ ਆਪਣਾ ਇੱਕ ਬੰਦਾ ਨਾਲ ਭੇਜਤਾ, ਸਿੰਘ ਭੇਜਤਾ ਨਾਲ, ਅਤੇ ਉਹ ਉਹਨਾਂ ਨੂੰ ਸੁਨਾਮ ਦੇ ਕੋਲ ਇੱਕ ਪਿੰਡ ਦੇ ਵਿੱਚ ਛੱਡ ਕੇ ਆਇਆ ਵੀ ਇਹਨਾਂ ਪਰ ਕੋਈ ਗੱਲ ਨਾ ਆਵੇ, ਵੀ ਇਹਨਾਂ ਨੂੰ ਤੰਗ ਨਾ ਕਰਨ। ਅਤੇ ਵੀਹ ਜਣੇ ਮਰੇ, ਸਰਜਾ ਵੀ ਮਰਿਆ, ਗਰਜਾ ਮਰੇ, ਦੋਹੇ ਮੁੰਡੇ ਮਾਰਤੇ। ਉਸੇ ਤਰੀਕੇ ਨਾਲ ਵੀ ਜਿਹੜਾ ਕੁੰਡਾ ਸਿੰਘ Gaziana ਸੀਗਾ ਜਾਂ Babber akali ਸੀਗੇ ਜਾਂ ਵੈਲੀ ਸੀਗੇ, ਉਹਨਾਂ ਕੁੜੀਆਂ ਦੀ ਬਹੁਤ ਇੱਜ਼ਤ ਕਰਦੇ ਸੀਗੇ, ਗਰੀਬ ਕੁੜੀਆਂ ਨੂੰ ਮਤਲਬ ਪੈਸਾ ਦੇਣਾ, ਸੋਨਾ ਦੇਣਾ। ਕੁੰਡਾ ਸਿੰਘ ਇੱਕ ਦਿਨ ਗੰਨੇ ਦੇ ਖੇਤ 'ਚ ਬੈਠਾ ਸੀਗਾ ਅਤੇ ਉੱਥੇ ਨਾ ਇੱਕ ਕੁੜੀ ਦਾ ਬਾਪ ਲੰਘਿਆ ਜਾਂਦਾ ਸੀਗਾ, ਰੋਂਦਾ ਜਾਂਦਾ ਸੀ ਸਾਈਕਲ ਦੇ ਉੱਤੇ। ਕੁੰਡਾ ਸਿੰਘ ਨਿਕਲਿਆ ਆਇਆ ਬਾਹਰ, ਕਹਿੰਦਾ ਕੀ ਹੋ ਗਿਆ? ਕਹਿੰਦਾ ਜੀ ਮੇਰੀ ਕੁੜੀ ਦਾ ਵਿਆਹ ਆ ਹਫ਼ਤੇ ਤੱਕ, ਅਤੇ ਜਿਹੜਾ ਲਾਲਾ ਆ ਆੜ੍ਹਤੀ ਹੁੰਦਾ, ਮਹਾਜਨ ਹੈਗੇ ਨੇ, ਉਹ ਸਾਨੂੰ ਪੈਸੇ ਨਹੀਂ ਦਿੰਦੇ ਹੈਗੇ, ਅਸੀਂ ਟੂੰਬਾਂ ਬਣਾਉਣੀਆਂ ਨੇ ਅਤੇ ਇਸ ਤਰੀਕੇ ਨਾਲ ਵੀ ਪੈਸਾ ਹੈਗਾ ਮੇਰਾ ਹੀ ਹੈ, ਕਣਕ ਦਾ ਜਾਂ ਜੋ ਵੀ ਫਸਲ ਦਾ ਹੈਗਾ ਆ। ਕੁੰਡਾ ਸਿੰਘ ਨੇ ਮਹਾਜਨ ਦੇ ਘਰੇ ਡਾਕਾ ਮਾਰਿਆ, ਡਾਕਾ ਮਾਰ ਕੇ ਸਾਰਾ ਪੈਸਾ ਲੁੱਟਿਆ ਅਤੇ ਸਾਰਾ ਪੈਸਾ ਲਿਆ ਕੇ ਉਹ ਕੁੜੀ ਦੇ ਘਰ ਬਾਪ ਨੂੰ ਦੇ ਦਿੱਤਾ ਵੀ ਤੁਸੀਂ ਵਿਆਹ ਕਰੋ ਕੁੜੀ ਦਾ। ਸੋ ਇਸ ਤਰੀਕੇ ਨਾਲ ਉਹ ਜਿਹੜੇ ਸੀਗੇ ਮਦਦ ਕਰਦੇ ਸੀਗੇ ਕੁੜੀਆਂ ਦੀਆਂ, ਧੀਆਂ ਭੈਣਾਂ ਦੀਆਂ, ਹੈ ਨਾ। ਅਤੇ ਇਸੇ ਤਰੀਕੇ ਨਾਲ ਇੱਕ ਕੁੜੀ ਨੂੰ ਇੱਕ ਸੱਸ ਬਹੁਤ ਤੰਗ ਕਰਦੀ ਸੀਗੀ, ਕੁੱਟਮਾਰ ਕਰਦੀ ਸੀਗੀ, ਅਤੇ ਉਸ ਉਹ ਉਹ ਕੁੜੀ ਦਾ ਬਾਪ ਵੀ ਮਿਲਿਆ। ਕੁੰਡਾ ਸਿੰਘ ਉਹ ਕੁੜੀ ਦੇ ਘਰੇ ਗਿਆ, ਸੱਸ ਨੂੰ ਸਮਝਾਇਆ ਵੀ ਤੈਨੂੰ ਪਹਿਲੀ ਅਤੇ ਆਖਰੀ ਵਾਰਨਿੰਗ ਆ, ਜੇ ਤੈਂ ਹੁਣ ਕੁਛ ਕੁੜੀ ਨੂੰ ਕੁਛ ਕਿਹਾ ਜਾਂ ਫਿਰ ਤੈਨੂੰ ਚੰਗਾ ਸੂਧਾ ਲਾਊਂਗਾ। ਚਲੋ ਜੀ ਉਹ ਕੁੜੀ ਚੰਗੀ ਜ਼ਮੀਨ ਦੀ ਮਾਲਕ ਸੀਗੀ, ਜਿਹੜੀ ਸੱਸ ਸੀਗੀ, ਇੱਕ ਮੁੰਡਾ ਸੀਗਾ ਉਹਦਾ, ਮਤਲਬ ਕਿ ਅੱਗੇ ਪਿੰਡਾਂ ਦੇ ਵਿੱਚ ਜਿਵੇਂ ਕਲਚਰ ਸੀਗਾ ਨਾ, ਨੂੰਹ ਨੂੰ ਨੂੰਹ ਨਹੀਂ, ਨੂੰਹ ਨੂੰ ਕੁੜੀ ਨਹੀਂ ਸਮਝਣਾ, ਨੂੰਹ ਸਮਝਣਾ। ਕੁੰਡਾ ਸਿੰਘ ਨੇ ਜੀ ਫਿਰ ਉਹ ਸੱਸ ਮਾਰੀ ਗੋਲੀ ਮਾਰ ਕੇ। ਤਾਂ ਬਹੁਤ ਕਤਲ ਕੀਤੇ, ਕਈ ਕਤਲ ਕੀਤੇ ਉਹਨਾਂ ਨੇ, ਸੈਂਕੜੇ ਕਤਲ, ਸੈਂਕੜੇ ਸੌਰੀ ਮਤਲਬ ਕਿ ਦਸ ਬਾਰਾਂ ਕਤਲ ਕੀਤੇ ਇਸੇ ਚੱਕਰਾਂ ਦੇ ਵਿੱਚ, ਲੋਕਾਂ ਦੀ ਭਲਾਈ ਦੇ ਵਿੱਚ ਕਹਿ ਲਓ ਜਾਂ ਜਿਹੜੇ ਵੈਲੀ ਟਾਈਪ ਸੀਗੇ।
ਉਸ ਤੋਂ ਬਾਅਦ ਊਧਮ ਸਿੰਘ Babber akali ਲਹਿਰ 'ਚ ਸੀਗੇ, ਪੱਗ ਵੀ ਬੰਨ੍ਹਦੇ ਸੀਗੇ ਅਤੇ ਫਿਰ ਉਹ ਦੋਸਤ ਬਣੇ ਇਹਨਾਂ ਦੇ, ਕੁੰਡਾ ਸਿੰਘ Gaziana ਦੇ। ਦੋਵੇਂ ਮਿਲਦੇ ਵਰਤਦੇ ਵੀ ਰਹੇ। ਇੱਕ ਵਾਰ ਛੇ ਹਜ਼ਾਰ ਰੁਪਈਆ ਦਿੱਤਾ ਕੁੰਡਾ ਸਿੰਘ ਨੂੰ ਊਧਮ ਸਿੰਘ ਨੇ ਹਥਿਆਰ ਲਿਆਉਣ ਵਾਸਤੇ, ਹੈ ਨਾ। ਅਤੇ ਇੱਕ ਵਾਰ ਉਹਨਾਂ ਦੀ ਮੀਟਿੰਗ ਹੋਈ ਸੀਗੀ, ਸੰਤ ਉਜਾਗਰ ਸਿੰਘ ਸੀਗੇ ਹੀਰੋ ਪੱਤੇ ਪੱਤੋਂ ਵਾਲੇ, ਉਹ ਮਤਲਬ ਕਿ ਉਹਦਾ ਉਦਾਸੀ ਸਾਧੂ ਸੀਗੇ, ਉਹਦਾ ਡੇਰਾ ਸੀਗਾ, ਉਹ ਜੰਗਲ ਦੇ ਵਿੱਚ ਰਹਿੰਦੇ ਸੀਗੇ ਅਤੇ ਉਹ ਹੈਗੇ ਮਤਲਬ ਬੜੇ ਦੇਸ਼ ਭਗਤਾਂ ਦੇ ਕਹਿ ਲਓ ਤੁਸੀਂ, ਜਿਨ੍ਹਾਂ ਨੇ ਭਾਰਤ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ ਜਾਂ ਜਿਹੜੇ ਸੰਘਰਸ਼ਸ਼ੀਲ ਸੀਗੇ ਜਾਂ ਬੈਲੀ ਬਾਗੀ ਸੀਗੇ, ਉਹਨਾਂ ਦੀ ਬਹੁਤ ਇੱਜ਼ਤ ਕਰਦੇ ਸੀਗੇ ਅਤੇ ਉਹਨਾਂ ਨੂੰ ਰੋਟੀ ਪਾਣੀ ਸਾਰਾ ਖਿਲਾਉਂਦੇ ਸੀਗੇ। ਸੰਤ ਉਜਾਗਰ ਸਿੰਘ ਕਹਿੰਦੇ ਵੀ, ਕੁੰਡਾ ਸਿੰਘ ਕਹਿੰਦਾ ਵੀ ਕੋਈ ਸੇਵਾ ਦਿਓ ਜੀ ਸੰਤ ਜੀ ਸਾਨੂੰ। ਇੱਕ ਦਿਨ ਰਾਤ ਰਹੇ, ਊਧਮ ਸਿੰਘ ਵੀ ਉੱਥੇ ਸੀਗਾ। ਸੰਤ ਜੀ ਕਹਿੰਦੇ ਵੀ ਦੇਖੋ ਵੀ ਐਡਾ ਵੱਡਾ ਜ਼ੁਲਮ ਸਰਕਾਰ ਨੇ ਕੀਤਾ ਆ, ਅੰਗਰੇਜ਼ ਨੇ ਸਾਡਾ ਰਾਜ ਦੱਬਿਆ ਹੋਇਆ ਆ, Kjalsa ਰਾਜ ਸਾਡਾ ਸੀਗਾ Punjab ਦੇ ਉੱਤੇ, ਅਤੇ ਹੁਣ ਇਹ ਗੁਰੂ ਕੇ ਬਾਗ ਮੋਰਚਾ ਹੋ ਕੇ ਹਟਿਆ ਆ, ਹੈ ਨਾ, ਵੀ ਕਿੱਡਾ ਜ਼ੁਲਮ ਕੀਤਾ ਸਿੱਖਾਂ ਦੇ ਉੱਤੇ, ਲਾਠੀ ਚਾਰਜ ਕੀਤਾ ਅਤੇ ਗੁਰਦੁਆਰੇ 'ਚ ਮਸੰਦ ਬਿਠਾਲੇ ਹੋਏ ਨੇ। ਗੁਰੂ ਕਾ ਬਾਗ ਮੋਰਚੇ ਦਾ ਜਿਹੜਾ ਮੁੱਖ ਦੋਸ਼ੀ ਆ ਉਹ ਆਰਾਮ ਨਾਲ ਜੂ ਰਿਹਾ ਆ। ਉਹ ਇੱਕ ਗੋਰਾ ਅਫਸਰ ਸੀਗਾ, ਐਸ ਪੀ ਸੀਗਾ, ਬੀ ਟੀ, ਜਿਹਨੂੰ ਬੀ ਟੀ ਕਹਿੰਦੇ ਸੀਗੇ, ਐਸ ਪੀ ਬੀ ਟੀ। ਅਤੇ ਉਹ ਰਿਟਾਇਰਮੈਂਟ ਤੋਂ ਬਾਅਦ ਨਾ ਇੱਥੇ ਸੰਗਰੂਰ ਦੇ ਕੋਲ ਪਿੰਡ ਪੈਂਦਾ ਚੱਠਾ ਸੇਖਵਾਂ, ਉੱਥੇ ਕੋਠੀ ਸੀਗੀ ਬਹੁਤ ਤਕੜੀ ਬਾਹਰੋਂ ਬਾਹਰ, ਉੱਥੇ ਰਹਿੰਦਾ ਸੀਗਾ। ਅਤੇ ਉਹਨੇ ਉੱਥੇ ਉਸੇ ਪਿੰਡ ਦੀ ਇੱਕ ਜਨਾਨੀ ਸੀਗੀ ਅਤੇ ਉਹ ਉਹਦੇ ਨਾਲ ਵਿਆਹ ਕਰਵਾ ਲਿਆ, ਜੱਟਾਂ ਦੀ ਸੀਗੀ ਜੱਟ, ਅਤੇ ਵਿਆਹ ਕਰਵਾ ਲਿਆ, ਦੋਵੇਂ ਜਣੇ ਰਹਿੰਦੇ ਸੀਗੇ। ਅਤੇ ਸੰਤ ਕਹਿੰਦੇ ਵੀ ਤੁਸੀਂ ਉਹਦਾ ਸੋਧਾ ਲਾਓ ਵੀ ਆਪਾਂ ਬਦਲਾ ਲਈਏ ਗੁਰੂ ਕੇ ਬਾਗ ਮੋਰਚੇ ਦਾ। ਕੁੰਡਾ ਸਿੰਘ ਜਦੇ ਤਿਆਰ ਹੋ ਗਿਆ, ਹਥਿਆਰ ਨਵੇਂ ਨਵੇਂ, ਛੇ ਹਜ਼ਾਰ ਰੁਪਈਆ ਊਧਮ ਸਿੰਘ ਨੇ ਦਿੱਤਾ ਸੀਗਾ ਅਤੇ ਊਧਮ ਸਿੰਘ ਵੀ ਤਿਆਰ ਸੀਗਾ ਨਾਲ ਜਾਣ ਨੂੰ। ਅਤੇ ਫਿਰ ਜੀ ਸੰਤ ਜੀ ਦਾ ਹੁਕਮ ਮੰਨ ਕੇ ਕੁੰਡਾ ਸਿੰਘ Gaziana ਸੰਗਰੂਰ ਗਿਆ, ਪੁਲਿਸ ਦੀ ਵਰਦੀ ਪਾਈ ਅਤੇ ਉਹ ਜਿਹੜੀ ਔਰਤ ਸੀਗੀ ਹਰਨਾਮੀ, ਉਹਦਾ ਨਾਮ ਸੀਗਾ ਹਰਨਾਮੀ, ਹਾਂ। ਅਤੇ ਹਰਨਾਮੀ ਦੇ ਜਿਹੜੇ ਘਰ ਦੇ ਸੀਗੇ ਭਾਈ, ਉਹਦਾ ਦਿਓਰ ਸੀਗਾ, ਉਹਨੂੰ ਨਾਲ ਲਿਆ ਅਤੇ ਉਹਨੂੰ ਬੰਨ੍ਹ ਲਿਆ ਦਿਓਰ ਨੂੰ, ਸ਼ੋਅ ਕਰਨ ਨੂੰ ਵੀ ਅਸੀਂ ਥੋ ਤੇਰਾ ਮੁਜਰਮ ਲੈ ਕੇ ਆਏ, ਕਿਉਂਕਿ ਦਿਓਰ ਬਹੁਤ ਵਿਰੋਧ ਕਰਦਾ ਸੀਗਾ ਵੀ ਉਹਦਾ ਬੀਟੀ ਦਾ। ਅਤੇ ਜਦੋਂ ਬੀਟੀ 'ਤੇ ਲੈਂਦੇ ਤਾਂ ਉਹ ਆਪ ਥਾਣੇਦਾਰ ਬਣਿਆ ਸੀ ਕੁੰਡਾ ਸਿੰਘ, ਉਹਨੇ ਥ੍ਰੀ not three ਦੀ ਬੰਦੂਕ ਸੀਗੀ ਅਤੇ ਗੋਲੀਆਂ ਮਾਰੀਆਂ ਉਹਦੇ 'ਤੇ, ਮਾਰਤਾ ਬੀਟੀ। ਅਤੇ ਇਲਾਕੇ 'ਚ ਇਹ ਗੱਲ ਬਹੁਤ, ਸਾਰੇ ਸਿੱਖ ਜਗਤ ਦੇ ਵਿੱਚ ਇਹ ਗੱਲ ਆਈ ਵੀ ਬੀਟੀ ਤੋਂ ਬਦਲਾ ਲੈ ਲਿਆ, ਮਤਲਬ ਕਿ ਪੰਥ ਦਾ ਜਿਹੜਾ ਸੀਗਾ। ਉਸ ਤੋਂ ਬਾਅਦ ਫਿਰ ਸਖਤੀ ਜ਼ਿਆਦਾ ਵੱਧ ਗਈ ਕੁੰਡਾ ਸਿੰਘ ਦੇ ਉੱਤੇ, ਕਿਉਂਕਿ ਜਦੋਂ ਇੰਨੇ ਕਤਲ ਹੋਣੇ, ਵੱਡੇ ਵੱਡੇ ਲੈਵਲ ਦੇ ਕਤਲ ਹੋਣੇ, ਲੁਕਣ ਲਈ ਥਾਵਾਂ ਘੱਟ ਗਈਆਂ, ਅਸਲਾ ਘੱਟ ਗਿਆ। ਅਤੇ ਕੁੰਡਾ ਸਿੰਘ ਦਾ ਬਾਣੀ ਦੇ ਪ੍ਰਤੀ ਬਹੁਤ ਸਤਿਕਾਰ ਸੀਗਾ, ਅੰਮ੍ਰਿਤਧਾਰੀ ਬਣ ਗਿਆ ਸੀਗਾ ਬਾਅਦ 'ਚੋਂ ਉਹ। ਬੜਾ ਉਹਨੇ ਨਾਮ ਜਪਿਆ ਅਤੇ ਉਹ ਕਹਿੰਦਾ ਹੁੰਦਾ ਸੀਗਾ ਵੀ ਜਦੋਂ ਮੇਰੀ ਸ਼ਹੀਦੀ ਹੋਵੇ ਨਾ, ਮੇਰੇ ਹੱਥ ਮਾ ਜਾਂ ਤਾਂ ਤਲਵਾਰ ਹੋਵੇ ਜਾਂ ਬੰਦੂਕ ਹੋਵੇ, ਵੀ ਮੈਂ ਖਾਲੀ ਹੱਥ ਨਾ ਹੋਵਾਂ, ਮੈਂ ਜੰਗ 'ਚ ਲੜਦਾ ਸ਼ਹੀਦ ਹੋਵਾਂ। ਮੈਂ ਜਦੋਂ ਮਰਨਾ ਆ ਵੀ ਹਥਿਆਰ ਹੋਵੇ ਮੇਰੇ ਕੋਲ, ਮੈਂ ਬਿਨਾਂ ਹਥਿਆਰ ਤੋਂ ਨਹੀਂ ਮਰਨਾ ਹੈਗਾ ਜਦ ਵੀ ਮਰਨਾ ਆ। ਉਸ ਤੋਂ ਬਾਅਦ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਾਉਣਾ ਸੀਗਾ ਅਤੇ ਸੰਗਤ ਨੇ ਮਤਲਬ ਸ਼ੁਰੂ ਕੀਤਾ ਗੁਰਦੁਆਰਾ ਸਾਹਿਬ ਬਣਾਉਣਾ, ਉਹਦੇ ਲਈ ਬਹੁਤ ਵੱਡਾ ਰੁਪਈਆ ਦਿੱਤਾ ਕੁੰਡਾ ਸਿੰਘ Gaziana ਨੇ।
ਉਸ ਤੋਂ ਬਾਅਦ ਇੱਕ ਡਾਕਾ ਮਾਰਿਆ ਟੂਸੇ ਪਿੰਡ, ਉੱਥੇ ਕਰਤਾਰ ਸਿੰਘ ਛੀਨੀਵਾਲ ਸੀਗਾ, ਨਾਲ ਸੀਗਾ, ਇਹਦਾ ਦੋਸਤ ਸੀਗਾ। ਉਹਨੇ ਉੱਥੇ ਇੱਕ ਜਿਹੜੇ ਘਰ 'ਚ ਡਾਕਾ ਮਾਰਿਆ, ਉੱਥੇ ਕੁੜੀ ਨੂੰ ਛੇੜਖਾਨੀ ਕੀਤੀ ਅਤੇ ਕੁੰਡਾ ਸਿੰਘ ਨੇ ਬਹੁਤ ਕੁੱਟਿਆ, ਉਹਦੇ ਮੂੰਹ ਦੇ ਉੱਤੇ ਵੱਟ ਮਾਰੇ ਬੰਦੂਕ ਦੇ ਉੱਤੇ ਅਤੇ ਖੂਨ ਚੱਲਣ ਲਾ ਤਾ। ਵੀ ਇੰਨਾ ਕੁ ਜ਼ਿਆਦਾ ਉਹ ਡੈਡੀਕੇਟਡ ਸੀਗਾ ਜਿਹੜੇ ਸਿੱਖ ਰਹੁ ਰੀਤਾਂ ਸੀਗੀਆਂ ਉਹਨਾਂ ਨੂੰ ਲੈ ਕੇ। ਹੁਣ ਅੱਜ ਕੱਲ੍ਹ ਇੱਕ ਨਾ ਬੜਾ ਗੀਤ ਚੱਲਿਆ ਸੀਗਾ, ਅਰਜਨ ਵੈਲੀ ਨੇ ਹੱਥ ਜੋੜ ਕੇ ਗੰਡਾਸੀ ਮਾਰੀ, ਉਹ ਮਤਲਬ ਕਿ ਫਿਲਮ ਦੇ ਵਿੱਚ ਆਇਆ ਸੀਗਾ, ਹਿੰਦੀ ਫਿਲਮ ਦੇ ਵਿੱਚ ਆਇਆ ਸੀਗਾ ਅਤੇ ਉਹ ਅਰਜਨ ਵੈਲੀ ਬੜਾ ਮਸ਼ਹੂਰ ਹੋਇਆ। ਅਰਜਨ ਵੈਲੀ ਅਰਜਨ ਵੈਲੀ ਸੀਗਾ ਜਿਹੜਾ ਉਹ ਦੋਸਤ ਸੀਗਾ ਕੁੰਡਾ ਸਿੰਘ Gaziana ਦਾ, ਇਕੱਠੇ ਹੀ ਰਹਿੰਦੇ ਸੀਗੇ ਅਤੇ ਬਹੁਤ ਡਾਕੇ ਇਹਨਾਂ ਨੇ ਇਕੱਠੇ ਮਾਰੇ ਨੇ। ਦੌਧਰ ਪਿੰਡ ਦਾ ਸੀਗਾ, ਮੋਗੇ ਕੋਲ ਦਾ, ਹੈ ਨਾ। ਅਤੇ ਅਰਜਨ ਵੈਲੀ ਅਰਜਨ ਵੈਲੀ ਉਹ ਕਾਰਨ ਬਣਿਆ ਕੁੰਡਾ ਸਿੰਘ ਦੀ ਸ਼ਹੀਦੀ ਦਾ, ਜਿਹੜਾ ਅਰਜਨ ਵੈਲੀ ਸੀਗਾ। ਅਤੇ ਦਵਾਨੀ ਪਿੰਡ ਦੇ ਵਿੱਚ ਅਰਜਨ ਸੀਗਾ ਜਿਹੜਾ, ਉਹ ਪੁਲਿਸ ਦੇ ਨਾਲ ਵੀ ਗੱਲਬਾਤ ਰੱਖਦਾ ਸੀ, ਬੱਬਰਾਂ ਨਾਲ ਵੀ ਰੱਖਦਾ ਸੀਗਾ। ਅਤੇ ਮੋਟਰ ਦੇ ਉੱਤੇ ਬੈਠੇ ਸੀਗੇ ਇਹ ਸਾਰੇ ਜਣੇ, ਕੁੰਡਾ ਸਿੰਘ Gaziana, ਕਰਤਾਰ ਛੀਨੀਵਾਲ, ਜੀਤ, ਅਤੇ ਜਿਹੜਾ ਸੀਗਾ ਅਰਜਨ ਸੀਗਾ ਉਹ ਵੀ ਨਾਲ ਸੀਗਾ। ਅਤੇ ਉੱਥੇ ਪੁਲਿਸ ਨੇ ਘੇਰਾ ਪਾ ਲਿਆ। ਸੂਹ ਦਿੱਤੀ ਸੀਗੀ ਅਰਜਨ ਵੈਲੀ ਨੇ, ਜਿਹੜਾ ਬੜਾ ਮਸ਼ਹੂਰ ਹੋਇਆ ਅੱਜ ਕੱਲ੍ਹ ਵੈਲੀ, ਹੈ ਨਾ, ਉਹ ਉਹਨੇ ਉਹਨੇ ਸੂਹ ਦਿੱਤੀ ਸੀ, ਉਹ ਹੈ ਨਾਲ ਹੀ ਸੀਗਾ। ਅਤੇ ਜਦੋਂ ਗੋਲੀਬਾਰੀ ਹੋਈ, ਜੀਤ ਅਤੇ ਜਿਹੜਾ ਦੂਜਾ ਸੀਗਾ ਕਰਤਾਰ ਸੀਗਾ, ਉਹ ਲੁੱਕ ਕੇ ਚਰੀ 'ਚ ਵੜ ਗਏ। ਇਹਨੇ ਕੀ ਕੀਤਾ ਜੀ, ਇਹ ਉਹਨਾਂ ਕੋਲ ਤਿੰਨ ਸੌ ਤਿੰਨ ਸੀ, ਉਹਦੇ ਕੋਲ ਵੀ ਤਿੰਨ ਸੌ ਤਿੰਨ ਸੀ, ਇਹਨੇ ਉਹਦੀ ਪਿੱਠ ਛਾਤੀ ਦੇ ਵਿੱਚ ਗੋਲੀ ਮਾਰੀ ਬਾਬਾ ਕੁੰਡਾ ਸਿੰਘ ਗਾਜ਼ੀਆਣੇ ਵਾਲੇ ਦੇ। ਅਤੇ ਪੁਲਿਸ ਨੂੰ ਇੰਨਾ ਕੁ ਭੈ ਸੀਗਾ ਵੀ ਉਹ ਸਵੇਰੇ ਮੁਕਾਬਲਾ ਹੋਇਆ ਸੀ ਅਤੇ ਸ਼ਾਮ ਤੱਕ ਪੁਲਿਸ ਕੋਲ ਨਹੀਂ ਗਈ ਹੈਗੀ ਬਾਬਾ ਕੁੰਡਾ ਸਿੰਘ ਗਾਜ਼ੀਆਣੇ ਦੇ। ਅਤੇ ਹਜ਼ਾਰਾਂ ਰੁਪਏ ਇਨਾਮ ਸੀਗਾ। ਅਤੇ ਗੁਰੂ ਸਾਹਿਬ ਦੇ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਸੀਗੇ, ਬੜੀ ਸਮਾਜ ਸੇਵਾ ਕੀਤੀ, ਬੜੇ ਦੁਸ਼ਟਾਂ ਨੂੰ ਜਿਹੜੇ ਦੇਸ਼ ਵਿਰੋਧੀ ਸੀਗੇ, ਬੱਬਰਾਂ ਦੇ ਵਿਰੋਧੀ ਸੀਗੇ, Babber ਅਕਾਲੀਆਂ ਦੇ ਜਾਂ ਜਿਹੜੇ ਦੇਸ਼ ਭਗਤਾਂ ਦੇ ਵਿਰੋਧੀ ਸੀਗੇ, ਅਤੇ ਉਹਨਾਂ ਨੂੰ ਸੋਧਿਆ। ਅਤੇ ਸਾਨੂੰ ਜ਼ਰੂਰ ਆਪਣਾ ਇਤਿਹਾਸ ਪੜ੍ਹਨਾ ਚਾਹੀਦਾ। ਜੇ ਤੁਸੀਂ ਇਸ ਤਰੀਕੇ ਦਾ ਇਤਿਹਾਸ ਸੁਣਨਾ ਚਾਹੁੰਦੇ ਹੋ, ਜ਼ਰੂਰ ਸਾਡਾ ਚੈਨਲ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ Babber akali ਲਹਿਰ, ਗਦਰ ਪਾਰਟੀ ਅਤੇ ਸਿੱਖੀਜ਼ਮ ਦੇ ਉੱਤੇ ਕੰਮ ਕਰ ਰਹੇ ਹਾਂ। ਅਤੇ ਗਲਤੀਆਂ ਲਈ ਮਾਫੀ। ਵਾਹਿਗੁਰੂ ਜੀ ਕਾ Kjalsa, ਵਾਹਿਗੁਰੂ ਜੀ ਕੀ ਫਤਿਹ।